ਇਹ ਕਹਿੰਦੇ ਸਤਪਾਲ ਦੇ ਬੇਟੇ।
ਇਧਰ ਗੱਗੀ ਨੰਬਰਦਾਰ, ਉਹਨਾਂ ਦਾ ਮਾਣ ਸਨਮਾਨ ਹੋ ਰਿਹਾ ਹੈ। ਬਹੁਤ ਬਹੁਤ ਧੰਨਵਾਦ। USA ਵਾਲੇ 1 ਲੱਖ ਰੁਪਈਆ ਦਿੱਤਾ, ਮਾਣ ਸਨਮਾਨ ਹੋ ਰਿਹਾ ਹੈ।
ਸੁੱਖਾ ਕੜਿਆਲ ਦਾ ਧੰਨਵਾਦ। ਜ਼ਿੰਮੇਵਾਰੀ ਵੱਡੀ ਖੁਸ਼ੀ, ਹਾਂ ਖੁਸ਼ੀ, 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 ਏ ਖੁਸ਼ੀ, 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 ਏ ਹਾਂ, ਇਹ ਐਕਸ਼ਨ ਕਿ ਨਹੀਂ ਉਹ ਹਾਰਦਾ ਅਜੇ ਤੇ ਜੱਟ।
ਉਹ ਪੂਰਾ ਕਾਇਮ ਆ, ਨਹੀਂ ਉਹ ਹਾਰਦਾ ਅਜੇ ਤੇ ਜੱਟ।
ਪੂਰਾ ਕਾਇਮ। 5000 ਮੇਜਰ ਬਰਾੜ ਤੇ ਕਰਮਪਾਲ ਸਿੱਧੂ ਉਹਨਾਂ ਵੱਲ ਮਾਨ ਸਨਮਾਨ ਨੇ, ਵੱਡੇ ਮਾਨ ਸਨਮਾਨ ਨੇ। ਇਹ ਪ੍ਰਭ ਹੈ ਕਿਉੜਕ ਵਾਲਾ, ਇਹ ਕਹਿੰਦਾ ਬਾਈ ਮੈਂ ਵੀ ਗੁੱਜਰ। ਪਠਾਨ ਦੀ ਰੇਡ ਪੈ ਰਹੀ ਹੈ ਨਾ, ਪਠਾਨ ਦੀ ਪਈ ਹੈ Kabaddi ਦੇ। ਆ ਕਿਹੜਾ ਲਾਊ ਜੱਫਾ? ਇਹ ਵੀ ਬੜਾ ਤਿੱਖਾ ਜਿਹਾ, ਬੜਾ ਤੇਜ਼ ਤਰਾਰ ਮੁੰਡਾ। ਹੁਣ ਦੇਖ ਲੈ ਸ਼ੰਕਰਪੁਰੀ ਦੀ ਟੀਮ। ਖੁਸ਼ੀ, ਖੁਸ਼ੀ, ਆ ਦੁੱਗਾ ਵਾਲਾ ਕਰਦਾ ਕੋਸ਼ਿਸ਼ ਟੱਕਰਨ ਦੀ। ਆ ਭੱਜ ਲੈ ਮੋਰਨੀ ਤੇਰੇ ਮਗਰ ਬੰਦੂਕਾਂ ਵਾਲੇ। Kabaddi, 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 Kabaddi.
Kabaddi, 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 Kabaddi. ਮਾਲਵੇ ਦੇ ਵਿੱਚ ਕਹਿੰਦੇ ਐਨ ਸਿਰਾ ਹੋਈ ਜਾਂਦਾ ਹੈ, ਮਾਲਵੇ 'ਚ ਸਿਰਾ ਹੋਈ ਜਾਂਦਾ ਹੈ ਕਿ ਨਾਂ ਸੁਣ ਕੇ ਯੋਧਿਆਂ ਦਾ ਉਹ ਦੁਨੀਆ ਕੰਬਦੀ ਹੈ। ਇਹ ਧਰਤ ਮਾਲਵੇ ਦੀ ਬੰਦੇ ਅੱਤ ਕਰਾਉਣੇ ਜੰਮਦੀ ਹੈ। ਬਰਾਬਰ ਦੀ ਬਾਜੀ, ਉਹ ਭੰਗੜੇ, ਭੰਗੜੇ, ਭੰਗੜੇ। ਲੰਡੇ ਕੇ ਦੇ ਮੇਲੇ ਦੇ ਦੁਨੀਆ ਨੱਚੀ ਜਾਂਦੀ ਹੈ, ਉਹ ਦੁਨੀਆ ਨੱਚੀ ਜਾਂਦੀ ਆ। ਆ ਸਵਾਦ ਆ।
ਹੱਟ Kabaddi ਯਾਰਾਂ ਦੀ। ਉਧਰ ਜਸਕੀਰਤ ਬਰਾੜ 3D home ਵਾਲੇ ਖੁਸ਼ੀ ਦੇ ਵਾਸਤੇ ਵੱਡਾ ਮਾਨ ਸਨਮਾਨ ਭੇਜ ਰਹੇ ਨੇ। ਆ ਧੰਨਵਾਦ। ਇੱਧਰ ਫਿਰ Kabaddi, ਬੱਲੇ ਬੱਲੇ ਫਿਰ ਭੋਲਾ ਸ਼ਾਨਦਾਰ ਨੰਬਰ ਜੋੜਦਾ ਹੋਇਆ ਆਪਣੀ ਟੀਮ ਦੇ ਵਾਸਤੇ। ਚੱਲ ਵੀ ਨੌਜਵਾਨਾ, ਆ ਪਾ Kabaddi. ਕਰਮਪਾਲ ਸਿੱਧੂ ਕਹਿੰਦਾ ਮੁੱਲ ਸਾਰਾ ਮੁੜ ਗਿਆ, ਮੁੱਲ ਮੁੜ ਗਿਆ ਹੈ। ਆ ਸਾਰੀ ਸੰਗਤ ਦਾ ਧੰਨਵਾਦ ਮੇਜਰ ਬਰਾੜ ਜੀ ਹੋਣਾਂ ਵੱਲੋਂ। ਲਓ ਅਗਲੀ Kabaddi ਪਾਉਣ ਦੇ ਵਾਸਤੇ ਫਿਰ ਆ ਗਿਆ ਭੂਰੀ।
ਆਓ ਭੂਰੀ, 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 ਛੰਨਾ ਵਾਲਾ, ਛੰਨਾ ਵਾਲਾ, ਛੰਨਾ ਵਾਲਾ। ਮੈਨੂੰ ਲੱਗਦਾ ਗੱਲ ਹੋਰ ਤੋਂ ਹੋਰ, ਗੱਲ ਹੋਰ ਤੋਂ ਹੋਰ। ਪਰ ਆਹ ਮੈਚ ਦੇ ਵਿੱਚ ਜੋ ਪਹਾੜੀ ਤੇ ਮਨੀਸ਼ ਕਰਨਗੇ, ਉਹ ਮਨੀਸ਼ ਹੋਣੀਂ ਕਰਨਗੇ। ਮਨੀਸ਼ ਦੇ ਲਈ ਜਸਕੀਰਤ ਬਰਾੜ ਵੱਲੋਂ ਮਾਲਵੇ ਵਾਲਿਆਂ ਦਾ 2000 ਤੇ ਮਾਝੇ ਵਾਲਿਆਂ ਦਾ 2000 ਪੁੱਜਦਾ ਕੀਤਾ ਉਹਨਾਂ ਨੇ। ਬਹੁਤ ਵੱਡਾ ਧੰਨਵਾਦ ਹੈ। ਆਪਣਾ ਮੇਲਾ 25 ਹੁੰਦਾ, ਉਹਨਾਂ ਦੇ 25 ਹੁੰਦੇ ਨੇ। ਆਪਣਾ 11, ਉਹਨਾਂ ਦੇ 11। ਉਸਤਾਦ ਜੀ।
ਆਓ ਸੰਗਤ ਦੀ ਵੱਧ ਦੁਨੀਆ ਕਹਾਉਂਦਾ, ਕਿਸੇ ਦਾ ਨਾ ਘੱਟ ਬੱਲੀਏ। ਖੇਡਦਾ ਦਲੇਰੀ ਫੁੱਲ ਨਾਲ, ਆਓ ਦੁੱਗਾ ਵਾਲਾ ਜੱਟ ਬੱਲੀਏ। ਆਓ ਖੇਡਦਾ ਦਲੇਰੀ ਫੁੱਲ ਨਾਲ, ਆਓ ਦੁੱਗਾ ਵਾਲਾ ਜੱਟ ਬੱਲੀਏ। ਸੰਤ ਬਾਬਾ ਸੂਰਜ ਸਿੰਘ ਜੀ, ਸੰਤ ਬਾਬਾ ਰਾਮ ਸਿੰਘ ਜੀ ਦੀ ਯਾਦ ਹੈ। lande ke ਜ਼ਿਲ੍ਹੇ ਮੋਗੇ ਦਾ ਪ੍ਰਸਿੱਧ ਪਿੰਡ ਹੈ, ਦੁਨੀਆ ਦੇ ਵੱਡੇ ਪ੍ਰਮੋਟਰਾਂ ਦਾ। ਆਓ ਇੱਧਰ ਮੈਦਾਨ ਦੇ ਵਿੱਚ ਦੀਪ, ਬੱਲੇ, ਫਿਰ Kabaddi Kabaddi ਹੋਈ ਪਈ। ਆਓ ਸੱਜੇ ਖੱਬੇ, ਸੱਜੇ ਖੱਬੇ, ਇਹ ਪੁਆਇੰਟ ਦੇਖਦੇ ਵੀ ਸਮੇਂ ਨੇ ਕਰਨਾ ਫੈਸਲਾ। ਆਹ ਧਾਵੀ ਦੇ ਸਿਰ ਦੇ ਇੱਕ ਹੋਰ ਨੰਬਰ ਜੁੜਦਾ ਹੋਇਆ।
ਹੋ ਗਿਆ ਕਿ ਮਿੱਤਰਾਂ ਦੇ ਕੰਪੀਟੀਸ਼ਨਾਂ 'ਚ ਬੰਦਾ ਕੋਈ ਨਾ, ਆਪਣੇ ਰਿਕਾਰਡ ਅਸੀਂ ਆਪੇ ਤੋੜਤੇ। ਉਹ ਸਾਡੇ ਕੰਪੀਟੀਸ਼ਨਾਂ 'ਚ ਬੰਦਾ ਕੋਈ ਨਾ, ਆਪਣੇ ਰਿਕਾਰਡ ਅਸੀਂ ਆਪੇ ਤੋੜਤੇ। ਉਹ ਬੈਠਾ ਅਮਨ ਪੰਡੋਰੀ ਚੇਅਰਮੈਨ ਨੇ ਪ੍ਰਕਾਸ਼, ਦੁਨੀਆ ਨੱਚੀ ਜਾਂਦੀ ਆ।
ਦੁਨੀਆ ਨੱਚੀ ਜਾਂਦੀ ਆ।
ਚੇਅਰਮੈਨ।
ਕਰਦਾ ਕਮਾਲ Kabaddi.
ਤਾੜੀ, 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 ਤਾੜੀ ਪਾ ਬਣਦੀ ਆ। ਮੈਚ ਕਾਹਦਾ, ਐਂ ਲੱਗਦਾ ਜਿਵੇਂ ਜੱਟ ਤੇ ਜ਼ਮੀਨ ਚੱਲਦੀ ਹੁੰਦੀ ਹੈ। ਦੁੱਖ ਟੁੱਟ ਗਏ। ਓ ਬਾਈ ਆਇਆ ਸਵਾਦ।
ਓਏ ਇੱਕ ਵਾਰੀ ਪ੍ਰਬੰਧਕਾਂ ਲਈ ਦਿਲੋਂ ਤਾੜੀ ਮਾਰਦਾ ਯਾਰ। ਅਜੇ ਤੇ ਸੈਮੀ ਨੇ, ਤੇ ਜਦੋਂ ਫਾਈਨਲ ਹੋਊਗਾ, ਹੋਰ ਰਿਕਾਰਡ ਵੱਡੇ ਬਣਨਗੇ।